ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰਪਿਆਰੀ ਸੰਗਤ ਜੀ, ਸੁਣਦੇ ਹਾਂ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਦਾ ਇਤਿਹਾਸ। ਪਾਤਸ਼ਾਹੀ ਨੌਵੀਂ 1722 ਈਸਵੀ ਨੂੰ ਹੰਡਿਆਇਆ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੱਕੇ ਗੁਰਸਰ ਆਏ। ਪੱਕੇ ਗੁਰਸਰ ਤੋਂ ਚੱਲ ਕੇ ਕੱਚੇ ਗੁਰਸਰ ਆਏ। ਕੱਚੇ ਗੁਰਸਰ ਤੋਂ ਚੱਲ ਕੇ ਇਸ ਅਸਥਾਨ ਤੇ ਆਏ। ਪਿੰਡ ਧੌਲੇ ਦੀ ਜੂਹ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ। ਤਾਂ ਗੁਰੂ ਸਾਹਿਬ ਜੀ ਨੂੰ ਸਾਧ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਹੈ, ਇਹ ਕੀ ਕਾਰਨ ਹੈ? ਗੁਰੂ ਸਾਹਿਬ ਜੀ ਨੇ ਦੱਸਿਆ ਕਿ ਘੋੜਾ ਅੜੀ ਤਾਂ ਪੈ ਗਿਆ ਹੈ, ਇੱਥੇ ਤੁਰਕ ਮੁਸਲਮਾਨ ਜ਼ਿਮੀਂਦਾਰਾਂ ਦਾ ਤੰਬਾਕੂ ਦਾ ਖੇਤ ਹੈ। ਐਸਾ ਸਮਾਂ ਆਏਗਾ ਕਿ ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਕਿ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਅੜੇ ਹੋਏ ਕੰਮ ਸਵਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਅਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ। ਇਸ ਕਰਕੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਅੜੀਸਰ ਸਾਹਿਬ ਰੱਖਿਆ ਗਿਆ ਹੈ। ਇਸ ਅਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਅਤੇ ਬਾਬਾ ਕਰਨੈਲ ਸਿੰਘ ਜੀ ਨੇ 24 ਦਸੰਬਰ 1911 ਨੂੰ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।